ਮਹਾਂਪੁਰਸ਼ ਸੱਯਦ ਬਾਬਾ ਬੋਹੜ ਸ਼ਾਹ ਜੀ ਦੇ ਦਰਬਾਰ ਤੇ ਜਿੰਨੀ ਸੰਗਤ ਆਈ ਏ ਤੇ ਦੇਸ਼ ਵਿਦੇਸ਼ ਵਿੱਚ ਮੇਰੇ ਜੋ ਸੋਸ਼ਲ ਮੀਡੀਆ ਅਕਾਊਂਟ ਤੇ ਜੋ ਵੀ ਦੇਸ਼ ਵਿਦੇਸ਼ ਦੀ ਸੰਗਤ ਤੇ ਸਾਰਿਆਂ ਨੂੰ ਮੇਰੇ ਵੱਲੋਂ, ਸੁਖਵਿੰਦਰ ਸਿੰਘ ਸਿੱਧੂ ਵੱਲੋਂ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਛ ਤੁਹਾਡਾ ਸਮਾਂ, ਵੀਰ ਮੇਰੇ ਕਵਾਲ ਸਾਹਿਬ ਜੀ ਜਿਹੜੇ ਨੇ, ਬਹੁਤ ਮੈਂ ਇਹਨਾਂ ਦੇ ਵਿਚਾਰ ਸੁਣੇ ਆ, ਕਵਾਲੀਆਂ ਸੁਣੀਆਂ ਐ। ਸਿਫਤ ਜਿਹੜੀ ਏ ਮੂੰਹ ਤੇ ਕਰਨੀ ਬੜੀ ਸੌਖੀ ਏ, ਪਰ ਸੁਣ ਕੇ ਮਨ ਨੂੰ ਧੀਰਜ ਆਉਣਾ ਜਾਂ ਮਨ ਤੇ ਵਸਾਉਣੀ ਬੜੀ ਔਖੀ ਏ। ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣ ਬੋਲ। ਜਿਹੜੀਆਂ ਗੱਲਾਂ ਨੇ ਉਹ ਬਹੁਤ ਸੁਖਾਲੀਆਂ ਏ, ਜਦੋਂ ਕਿਸੇ ਦੀ ਮਨ ਤੇ ਚੋਟ ਵੱਜੇ, ਉਹ ਚੋਟ ਨੂੰ ਸਹਿਣਾ ਬੜਾ ਔਖਾ ਹੈ। ਮੈਂ ਇਸ ਵੇਲੇ ਜ਼ਿਆਦਾ ਟਾਈਮ ਨਾ ਲਵਾਂ ਵੀਰਾਂ ਮੇਰਿਆਂ ਦਾ। ਮੈਂ ਦੋ ਚਾਰ ਸੰਗਤ ਨਾਲ ਗੱਲਾਂ ਕਰਨੀਆਂ ਨੇ, ਜਿਹੜੀਆਂ ਸਾਡੇ ਪਛੜੇ ਵੀਰ ਨੇ, ਜਿਨ੍ਹਾਂ ਦੀ ਕੋਈ ਬਾਤ ਨਹੀਂ ਪੁੱਛਦਾ, ਉਹਨਾਂ ਵਾਸਤੇ ਬਾਬਾ ਜੀ ਹੋਰਾਂ ਦੇ, ਸਾਰੀ ਸੰਗਤ ਦੇ ਸਹਿਯੋਗ ਨਾਲ ਅਸੀਂ ਇੱਕ ਸੰਗਠਨ ਬਣਾਇਆ ਏ। ਉਸ ਸੰਗਠਨ ਦੇ ਵਿੱਚ ਜੋ ਜੋ ਕੰਮ ਕਰਦੇ ਆ, ਸੰਗਠਨ ਕਰਦਾ ਏ, ਜੋ ਜੋ ਕੰਮ ਨਹੀਂ ਕਰਦਾ ਜਾਂ ਦੁਨੀਆ ਨਹੀਂ ਕਰਦੀ, ਉਹਦੇ ਵਾਸਤੇ ਮੈਂ ਦੋ ਚਾਰ ਗੱਲਾਂ ਦੱਸਣੀਆਂ ਨੇ।
ਇਹ ਜਿੰਨੇ ਕੋਈ ਸੇਵਾਦਾਰ ਇੱਥੇ ਬਾਬੇ ਦੇ ਖੜ੍ਹੇ ਨੇ, ਢੋਲ ਵਾਲੇ ਨੂੰ ਬੇਨਤੀ ਕਰਕੇ 2 ਮਿੰਟ ਜਰਾ ਚੁੱਪ ਕਰਾ ਦਿਓ। ਢੋਲ ਵਾਲਾ ਵੀਰ ਜੀ, 2 ਮਿੰਟ ਜਰਾ, ਸਾਨੂੰ ਪਤਾ ਹੈ ਰੋਟੀਆਂ ਕਾਰਨ ਪੂਰੇ ਤਾਲ ਤੂੰ ਵੀ ਆਉਣ ਲੱਗਾ, ਚਲੋ ਮੇਲਾ, ਚਲੋ ਤੇਰਾ ਵੀ ਹੱਕ ਬਣਦਾ ਵੀ ਡਿਊਟੀ ਕਰ ਲਈਏ। 2 ਮਿੰਟ ਤਾਂ ਸਟੇਜ ਤੋਂ ਵੀ ਗੱਲਬਾਤ ਸੁਣੋ।
ਅਸੀਂ ਜਿਹੜੇ ਸੰਗਠਨ ਦੀ ਸੇਵਾ, ਸਾਰੀ ਸੰਗਤ ਦੀ ਸੇਵਾ ਹੈ, ਉਹ ਮੇਰੀ ਇਕੱਲੇ ਦੀ ਨਹੀਂ, ਬਾਬਾ ਜੀ ਇਕੱਲੇ ਦੀ ਨਹੀਂ, ਹੋਰ ਜਿਹੜੇ ਇਹਦੇ ਅਹੁਦੇਦਾਰ ਨੇ ਉਹਨਾਂ ਦੇ ਇਕੱਲਿਆਂ ਦੀ ਨਹੀਂ, ਸਾਰੇ ਤੁਹਾਡੇ ਸਹਿਯੋਗ ਨਾਲ, ਤੁਹਾਡੀ ਸੰਗਤ ਦੀ ਰਹਿਨੁਮਾਈ ਨਾਲ ਹੀ ਇਹ ਕੰਮ ਹੋ ਸਕਦਾ ਹੈ। ਮੈਂ ਦੋ ਚਾਰ ਗੱਲਾਂ ਕਰਨੀਆਂ। ਰਕਸ਼ਾ ਯੂਨੀਅਨ ਬਣੀਆਂ ਨੇ, ਟਰੱਕ ਯੂਨੀਅਨ ਬਣੀ ਹੈ, ਟੈਂਪੂ ਯੂਨੀਅਨ ਬਣੀ ਹੈ, ਟੀਚਰਾਂ ਦੀ ਯੂਨੀਅਨ ਹੈ। ਜੋ ਵੀ ਮੈਂ ਨਾਂ ਲੈਣ ਲੱਗਾ ਤੇ ਮੇਰੇ ਹਿਸਾਬ 'ਚ ਮੇਰੇ ਤੋਂ ਗਿਣਤੀ ਨਹੀਂ ਹੋਣੀ ਕਿ ਜਿੰਨੀਆਂ ਕੋਈ ਯੂਨੀਅਨਾਂ ਬਣੀਆਂ ਨੇ। ਪਰ ਜਿਹੜਾ ਸਾਡਾ ਇੱਕ ਕਾਮਾ ਹੈ, ਮਜ਼ਦੂਰ ਹੈ, ਪਿੰਡ ਦੇ ਵਿੱਚ ਜਾਂ ਕੱਚੀ ਦਿਹਾੜੀ ਵਾਲਾ ਕਾਮਾ ਹੈ, ਉਹਦੇ ਵਾਸਤੇ ਕੋਈ ਯੂਨੀਅਨ ਨਹੀਂ ਤੇ ਕੋਈ ਉਹਦੀ ਬਾਤ ਨਹੀਂ ਪੁੱਛਦਾ।
ਜੇਕਰ ਮੈਂ ਉਹੀ ਗੱਲ ਯੂਨੀਅਨ ਵਾਲੀ ਕਰਾਂ ਤੇ ਹਰੇਕ ਥਾਂ ਤੇ ਕਿਤੇ ਵੀ ਚਲੇ ਜਾਓ, ਯੂਨੀਅਨ ਮਗਰ ਖਲੋਂਦੀ ਏ। ਪਰ ਸਾਡਾ ਪਿੰਡ ਦਾ ਮਜ਼ਦੂਰ ਜਿਹੜਾ ਏ, ਜੇ ਦਾਤਰੀ ਲੈ ਕੇ ਜਾਂ ਕਸੀਆ ਲੈ ਕੇ ਜਾਂ ਕਿਸੇ ਦੇ ਖੇਤ ਦੇ ਵਿੱਚ ਕੰਮ ਕਰਦਾ ਏ ਜਾਂ ਕਿਸੇ ਦੇ ਘਰ ਜਾ ਕੇ ਕੱਚੀ ਦਿਹਾੜੀ ਤੇ ਜਾਂਦਾ ਏ, ਉਹਦੀ ਮੈਨੂੰ ਕੋਈ ਬਾਂਹ ਖੜ੍ਹੀ ਕਰਕੇ ਦੱਸੇ ਵੀ ਜੇ ਕਿਸੇ ਨੇ ਬਾਤ ਪੁੱਛੀ ਏ ਜਾਂ ਉਹਦੀ ਯੂਨੀਅਨ ਹੈਗੀ ਏ। ਅਸੀਂ ਰਲ ਮਿਲ ਕੇ ਇਹ ਬੀੜਾ ਚੁੱਕਿਆ ਏ ਕਿ ਜੋ ਬਾਹਰਲੇ ਮੁਲਕਾਂ ਦੇ ਵਿੱਚ ਸਿਸਟਮ ਚੱਲਦਾ ਏ, ਸਾਡੀਆਂ ਸਰਕਾਰਾਂ ਨੂੰ ਅਸੀਂ ਜਗਾਵਾਂਗੇ ਹਰ ਥਾਂ ਤੇ। ਇੱਕ ਕਹਾਵਤ ਏ, ਬਿਨਾਂ ਰੋਇਆਂ ਤੋਂ ਮਾਂ ਦੁੱਧ ਨਹੀਂ ਪਿਆਉਂਦੀ। ਸਾਨੂੰ ਕੁਛ ਨਾ ਕੁਛ ਕਰਨਾ ਪਵੇਗਾ। ਉਹਦੇ ਵਾਸਤੇ ਅਸੀਂ ਇਹ ਸੰਗਠਨ ਬਣਾਇਆ ਏ, ਜਿਸ ਦਾ ਨਾਂ ਏ ਮਜ਼ਦੂਰ ਸੰਗਠਨ ਸੰਘਰਸ਼ ਸੁਸਾਇਟੀ। ਇਹਦੇ ਵਿੱਚ ਚਾਰ ਲਫ਼ਜ਼ ਤਾਂ ਆਉਂਦੇ ਆ, ਮਜ਼ਦੂਰ ਦਾ ਕੰਮ ਤੇ ਮਜ਼ਦੂਰ ਦਾ ਇਹ ਸੰਗਠਨ ਏ। ਸੰਗਠਨ ਦਾ ਕੰਮ ਜਿਹੜਾ ਹੁੰਦਾ ਏ, ਉਹ ਬੜਾ ਵੱਡਾ ਏ। ਯੂਨੀਅਨ ਹੋ ਗਈ ਸੀਮਤ, ਰਕਸ਼ਾ ਯੂਨੀਅਨ ਫਿਰੋਜ਼ਪੁਰ ਛਾਉਣੀ ਦੀ ਏ ਤੇ ਉਹ ਛਾਉਣੀ ਤੱਕ ਸੀਮਤ ਰਹਿ ਗਈ। ਟੈਂਪੂ ਯੂਨੀਅਨ ਏ, ਟਰੱਕ ਯੂਨੀਅਨ ਏ, ਉਹ ਉੱਥੋਂ ਤੱਕ ਸੀਮਤ ਰਹਿ ਗਈ। ਸੰਗਠਨ ਦਾ ਕੰਮ ਏ, ਸੰਗਠਨ ਪੂਰੇ ਵਰਲਡ ਦੇ ਵਿੱਚ ਵੀ ਹੋ ਸਕਦਾ ਏ, ਸੰਗਠਨ ਇੱਕ ਪਿੰਡ ਦੇ ਵਿੱਚ ਵੀ ਹੋ ਸਕਦਾ ਏ। ਸੰਗਠਨ ਹਰ ਥਾਂ ਤੇ ਹਰ ਕੰਮ ਕਰ ਸਕਦਾ ਏ। ਸੰਗਠਨ ਦਾ ਕੰਮ ਏ ਇੱਕ ਇੱਕ ਤੇ ਦੋ 11। ਤੁਸੀਂ ਰਲੋਗੇ, ਤੁਹਾਡੀ ਜੇਬ ਚੋਂ ਕਿਸੇ ਨੇ, ਇਸ ਸੰਗਠਨ ਦੇ ਮੈਂਬਰ ਨੇ ਜਾਂ ਅਹੁਦੇਦਾਰ ਨੇ ਪੈਸਾ ਨਹੀਂ ਮੰਗਣਾ। ਇਸ ਸੰਗਠਨ ਦੇ ਵਿੱਚ ਤੁਹਾਡਾ ਪੈਸਾ ਤੁਹਾਡੇ ਕੋਲ ਏ, ਤੁਹਾਡੀ ਜੇਬ 'ਚ ਏ, ਤੁਸਾਂ ਸਾਥ ਦੇਣਾ ਏ। ਜਿੱਥੇ ਗਰੀਬ ਨੂੰ ਲੋੜ ਪਵੇ, ਉੱਥੇ ਗਰੀਬ ਦੇ ਨਾਲ ਖੜ੍ਹਨਾ ਏ ਆਪਾਂ, ਉੱਥੇ ਗਰੀਬ ਦੀ ਹਮਾਇਤ ਕਰਨੀ ਏ। ਇਸ ਸੰਗਠਨ ਦੇ ਕੰਮ ਜਿਹੜੇ ਨੇ, ਮੈਂ ਢੋਲ ਵਾਲੇ ਵੀਰ ਨੂੰ ਫੇਰ ਇੱਕ ਵਾਰ ਬੇਨਤੀ ਕਰਾਂਗਾ ਕਿ ਜੇ ਸਾਡਾ 2 ਕੁ ਮਿੰਟ ਸਾਨੂੰ ਤੂੰ ਦੇ ਦੇਵੇਂ ਤਾਂ ਮਿਹਰਬਾਨੀ ਏ। ਜੇ ਕੋਈ ਵੀਰ ਜਾ ਕੇ ਉਹਨੂੰ ਕਹਿ ਸਕਦਾ, ਬੇਨਤੀ ਕਰ ਸਕਦਾ, ਤੇ ਉਹਨੂੰ ਬੇਨਤੀ ਕਰ ਦਿਓ, ਯਾਰ 2 ਕੁ ਮਿੰਟ ਜੇਰਾ ਕਰ ਲਾ। ਸਾਡੀ ਗੱਲ ਪੂਰੀ ਨਹੀਂ ਹੋ ਰਹੀ, ਨਾ ਸੰਗਤ ਤੱਕ ਜਾਣ ਹੀ ਦੇ ਰਿਹਾ ਏ। ਇਸ ਸੰਗਠਨ ਦਾ ਕੰਮ ਏ, ਕਿਤੇ ਵੀ ਮਜ਼ਦੂਰ ਨਾਲ ਧੱਕਾ ਹੁੰਦਾ ਏ, ਉਹ ਮਜ਼ਦੂਰ ਦੇ ਨਾਲ ਖਲੋਵੇਗਾ। ਇਸ ਸੰਗਠਨ ਦਾ ਕੰਮ ਏ, ਜੇ ਕਿਸੇ ਮਜ਼ਦੂਰ ਦੀ ਧੀ ਭੈਣ ਕੋਈ ਮਜਬੂਰੀ ਕਰਕੇ ਜਾਂ ਕਿਸੇ ਕਾਰਨ ਸ਼ਾਦੀ ਨਹੀਂ ਕਰ ਸਕਦਾ, ਅਸੀਂ ਤਿਲ ਫੁੱਲ, ਉਹਦੇ ਵਿੱਚ ਮੈਂ ਨਹੀਂ ਇਕੱਲਾ ਕਿ ਮੈਂ ਹੀ ਕਰ ਦੇਣੀ ਏ, ਅਸੀਂ ਤਿਲ ਫੁੱਲ ਇੱਕ ਇੱਕ ਤੇ ਦੋ 11 ਰੁਪਈਏ ਰੁਪਈਏ ਨਾਲ اک ਬੂੰਦ ਬੂੰਦ ਨਾਲ ਤਲਾਅ ਭਰਿਆ ਜਾਂਦਾ ਹੈ। ਅਸੀਂ ਰੁਪਈਏ ਰੁਪਈਏ ਨਾਲ ਮੇਲਾ ਲਾ ਸਕਨੇ ਆਂ ਤੇ ਰੁਪਈਏ ਰੁਪਈਏ ਨਾਲ ਕਿਸੇ ਇੱਕ ਗਰੀਬ ਦੀ ਧੀ ਦੀ ਸ਼ਾਦੀ ਕਰ ਸਕਨੇ ਆਂ। ਖੁਦਾ ਨਾ ਖਾਸਤਾ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਬਿਮਾਰ ਹੋ ਜਾਂਦਾ ਹੈ, ਕੋਈ ਲੋੜ ਪੈ ਜਾਂਦੀ ਹੈ। ਅੱਜ ਕੱਲ੍ਹ ਹਸਪਤਾਲਾਂ ਦੇ ਵਿੱਚ ਤੁਸੀਂ ਵੇਖਦੇ ਹੋ, ਸਾਡੀਆਂ ਨਿਕੰਮੀਆਂ ਸਰਕਾਰਾਂ ਜੋ ਦੇ ਰਹੀਆਂ ਨੇ, ਉਹ ਆਪਾਂ ਨੂੰ ਪਤਾ ਹੈ। ਅਸੀਂ ਉਹਦੀ ਕੋਈ 10-20 ਹਜ਼ਾਰ ਦੀ ਮਦਦ ਕਰ ਸਕੀਏ। ਤੀਜੇ ਨੰਬਰ ਤੇ ਇਹਦਾ ਇਹ ਵੀ ਪਹਿਲੋਂ ਮਰਨ ਕਬੂਲ ਕਰ, ਜੀਵਨ ਦੀ ਛੱਡ ਆਸ, ਪਹਿਲੋਂ ਮਰਨ ਲਿਖਾਏ ਮੰਡਲ ਮੇਂ ਆਏ। ਜੇਕਰ ਕਿਸੇ ਖੁਦਾ ਨਾ ਖਾਸਤਾ ਗਰੀਬ ਦੇ ਘਰ ਇਹੋ ਜਿਹੀ ਹੋਣੀ ਵਾਪਰ ਜਾਂਦੀ ਏ, ਅਸੀਂ ਫਿਰ ਤਗੜੇ ਘਰ ਵੱਲ ਜਾਂ ਤਗੜੇ ਪਰਿਵਾਰ ਵੱਲ ਜਾਂ ਕਿਸੇ ਦੁਕਾਨਦਾਰ ਵੱਲ ਵੇਖਦੇ ਆਂ ਵੀ ਅਸੀਂ ਉਹਦਾ ਕੋਈ ਮਰਨਾ ਨਿਬੇੜ ਸਕੀਏ, ਅਸੀਂ ਕੋਈ ਚੀਜ਼ ਲਿਆ ਸਕੀਏ, ਅਸੀਂ ਕੋਈ ਕੰਮ ਕਰ ਸਕੀਏ, ਉਹਦੇ ਮਰਨ ਨੂੰ ਢੱਕ ਸਕੀਏ। ਜੇ ਸਾਡਾ ਸੰਗਠਨ ਜਿਹੜਾ ਇਹਦਾ ਇਹ ਆ ਵੀ ਪਿੰਡ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਣਾਈ ਜਾਏਗੀ, ਜਿੰਨੀ ਸਾਡੇ ਸੰਗਠਨ ਤੋਂ ਉਹਦੀ ਮਦਦ ਹੋ ਸਕੇਗੀ ਉਹ ਕਰਾਂਗੇ। ਸਾਨੂੰ ਉਹ ਪੰਜ ਮੈਂਬਰੀ ਕਮੇਟੀ ਦੱਸੇਗੀ ਸਾਡੇ ਪਿੰਡ ਦੇ ਵਿੱਚ ਜਾਂ ਸਾਡੇ ਕਿਸੇ ਨਿੱਜੀ ਦੇ ਵਿੱਚ ਸੱਜਣ ਦੇ ਆਹ ਗੱਲ ਹੋ ਗਈ ਏ, ਅਸੀਂ ਉਹਦੀ ਮਦਦ ਕਰਨ ਦੀ ਬੀੜਾ ਚੁੱਕਿਆ ਹੈ ਕਿ ਉਹਦੀ ਮਦਦ ਕਰਾਂਗੇ। ਅਸੀਂ ਸਰਕਾਰ ਨਾਲ ਲੜਾਈ ਲੜਨ ਦਾ, ਇਹਦੇ ਸੰਗਠਨ ਦੇ ਵਿੱਚ ਜਿਹੜਾ ਸੰਘਰਸ਼ ਨਾਂ ਦਿੱਤਾ, ਉਹ ਸਰਕਾਰ ਨਾਲ ਲੜਾਈ ਲੜਨ ਦਾ ਹੈ ਕਿ ਅਸੀਂ ਸੰਘਰਸ਼ ਕਰਕੇ, ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਘੰਟਿਆਂ ਦੇ ਹਿਸਾਬ ਨਾਲ ਮਿਹਨਤ ਹੁੰਦੀ ਏ, ਉਹ ਘੰਟਿਆਂ ਦੇ ਹਿਸਾਬ ਨਾਲ ਮਿਹਨਤ ਹੋਵੇਗੀ। ਇਹ ਨਹੀਂ ਕਿ ਝੋਨਾ ਲਾ ਦੇ ਤੂੰ ਕਿੱਲਾ, ਜੋ ਰੇਟ ਨਿਕਲੇਗਾ ਉਹ ਦੇ ਦਿਆਂਗੇ। ਰੇਟ ਸਾਡਾ ਸਰਕਾਰ ਤੈਅ ਕਰੇ ਕਿ ਇੰਨਾ ਰੇਟ ਹੋਵੇਗਾ ਕਣਕ ਦੀ ਵਢਾਈ ਦਾ, ਇੰਨਾ ਹੋਵੇਗਾ ਝੋਨੇ ਦੀ ਲਵਾਈ ਦਾ, ਆਹ ਕੰਮ ਕਰਨਾ, ਇਹਦਾ ਇਹ ਰੇਟ ਏ। ਕਿਤੇ ਵੀ ਕਿਸੇ ਨੇ ਮਿੱਟੀ ਚੁੱਕਣੀ ਹੁੰਦੀ ਏ, ਉਹ ਹਲ ਮਿੱਟੀ ਭਰਨ ਵਾਲਾ ਜਾਂਦਾ, ਉਹ ਘੰਟਿਆਂ ਦੇ ਹਿਸਾਬ ਨਾਲ, ਕਿਰਾਏ ਵਾਲਾ ਘੰਟਿਆਂ ਦੇ ਹਿਸਾਬ ਨਾਲ ਪੈਸੇ ਲੈਂਦਾ। ਜਿਹੜਾ ਮਜ਼ਦੂਰ ਏ, ਉਹ ਚਲਾ ਜਾਂਦਾ, ਸਾਰੀ ਦਿਹਾੜੀ ਲਾ ਕੇ 300 ਲੈ ਲਾ, 500 ਲੈ ਲਾ, ਉਹ ਆ ਜਾਂਦਾ, ਉਹਦੀ ਕੋਈ ਮਜ਼ਦੂਰੀ ਗਿਣੀ ਮਿਥੀ ਨਹੀਂ। ਬਾਕੀ ਜਿਹੜੀਆਂ ਗੱਲਾਂ ਨੇ ਬੜੀਆਂ ਲੰਮੀਆਂ ਚੌੜੀਆਂ ਨੇ, ਜੇ ਮੈਂ ਕਰਾਂ। ਅਸੀਂ ਇੱਕ ਟੂਮ ਸੁਨਿਆਰੇ ਤੋਂ ਬਣਾ ਕੇ ਲਿਆਉਨੇ ਆਂ, 50,000 ਹੀ ਮਿਨੀਮਮ ਖਰਚਾ ਗਿਣ ਲਓ ਕਿ ਉਹ ਤੋਲੇ ਦਾ ਹੈ। ਅਸੀਂ ਚੁਆਨੀ ਭਰ ਬਣਾਉਨੇ ਆਂ, ਚੁਆਨੀ ਭਰ ਸੋਨਾ ਜਿਹੜਾ ਹੈ ਉਹ 12-15 ਹਜ਼ਾਰ ਦਾ ਬਣ ਗਿਆ, ਅਸੀਂ ਘਰ ਲਿਆ ਕੇ ਰੱਖ ਲਿਆ। ਸੁਨਿਆਰੇ ਕੋਲ ਜਾਂਦੇ ਆਂ ਅਸੀਂ, ਉਹ ਚੁਆਨੀ ਭਰ ਦੇ ਪੈਸੇ ਜਿਹੜੇ ਨੇ 15,000 ਦੀ ਬਜਾਏ ਉਹ ਆਂਹਦਾ 6000 ਲੈ ਜਾ, 5000 ਲੈ ਜਾ, ਵਿਆਜ ਉਹ ਡਬਲ ਲਾਉਂਦਾ ਹੈ। ਅਸੀਂ ਸੰਗਠਨ ਨੇ ਬੀੜਾ ਚੁੱਕਿਆ ਏ ਕਿ ਜਿਹੜਾ ਸਾਡੀ ਸੁਸਾਇਟੀ ਦੇ ਵਿੱਚ, ਸੁਸਾਇਟੀ ਦਾ ਮਤਲਬ ਜਿਹੜਾ ਚੌਥੀ ਥਾਂ ਤੇ ਆ, ਇਹ ਸੁਸਾਇਟੀ ਦੇ ਨਾਲ ਇੱਕ ਜਿਹੜਾ ਸਾਡੇ ਕੋਲ ਹਿੱਸਾ ਪਾਏਗਾ, ਇੱਕ ਜ਼ਿਮੀਂਦਾਰ ਸੁਸਾਇਟੀਆਂ ਜਿਹੜੀਆਂ ਪਿੰਡ ਪਿੰਡ ਦੇ ਵਿੱਚ ਨੇ, ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤੀ ਪਤਾ ਹੈ ਕਿ ਜ਼ਿਮੀਂਦਾਰਾਂ ਦੀਆਂ ਸੁਸਾਇਟੀਆਂ, ਉੱਥੇ ਖਾਦ ਮਿਲਦੀ ਏ, ਉੱਥੇ ਪੈਸੇ ਮਿਲਦੇ ਆ, ਦਵਾਈ ਮਿਲਦੀ ਏ। ਅਸੀਂ ਉਹਨੂੰ ਰੱਖਿਆ ਏ ਕਿ ਜਿਹੜੀ ਸੁਸਾਇਟੀ ਏ, ਉਹਦੇ ਵਿੱਚ ਜਿੰਨਾ ਹਿੱਸਾ ਪਾਵੇਗਾ, ਜੇ 2000 ਪਾਏਗਾ ਤੇ ਉਹਦਾ 4000 ਦਾ ਹਿੱਸਾ ਹੋਵੇਗਾ। ਉਹ 4000 ਰੁਪਈਆ 3 ਮਹੀਨੇ ਬਾਅਦ ਜਦੋਂ ਵੀ ਉਹ ਬੈਂਕ 'ਚ ਜਿਵੇਂ ਪੈਸੇ ਪਏ ਹੁੰਦੇ ਆ, ਜਦੋਂ ਵੀ ਉਹਨੂੰ ਲੋੜ ਹੋਵੇਗੀ, ਉਹਦੇ ਪਿੰਡ ਦੇ ਵਿੱਚ ਜਿਹੜੀ ਮੈਂਬਰ ਬਣੇ ਹੋਣਗੇ, ਪੰਜ ਮੈਂਬਰੀ ਕਮੇਟੀ ਹੋਵੇਗੀ, ਉਹਦੇ ਕੋਲ ਪੈਸੇ ਹੋਣਗੇ, ਉਹ ਜਦੋਂ ਚਾਹਵੇ ਉਹ 4000 ਲੈ ਸਕਦਾ ਹੈ। ਉਹ ਲੈ ਕੇ ਉਹਨਾਂ ਨੂੰ ਵਰਤ ਸਕਦਾ ਹੈ। ਜੋ ਮਿਨੀਮਮ ਸੁਸਾਇਟੀਆਂ ਦੀ ਸਰਕਾਰ ਦੇ ਬੈਂਕਾਂ ਦੀ ਵਿਆਜ, ਉਹਨੇ ਵਿਆਜ ਦੇਣੀ, ਇਹ ਨਹੀਂ ਵੀ ਉਹ ਲੈ ਕੇ ਵਰਤ ਲਏਗਾ ਤੇ ਮੋੜਨੇ ਨਹੀਂ। ਜੇ ਸੁਨਿਆਰੇ ਕੋਲੋਂ ਸੋਨਾ ਛਡਾਉਣਾ ਹੈ, ਉਹ ਜੇ 6 ਮਹੀਨੇ ਪਿਆ ਰਹਿੰਦਾ ਜਾਂ ਸਾਲ, ਤੇ ਉਹ ਖਤਮ ਹੋ ਜਾਂਦਾ ਹੈ। ਪਰ ਅਸੀਂ ਇਹ ਨਾਂ ਰੱਖਿਆ ਹੈ, ਜੇ ਕੋਈ ਬਾਹਲਾ ਅੱਤ ਦਾ ਗਰੀਬ ਹੈ ਤੇ ਉਹਦੀ ਸੇਵਾ, ਜੇ ਕੋਈ ਹਿੱਸਾ ਪਾ ਕੇ ਚਾਹੁੰਦਾ ਹੈ ਤੇ ਉਹਨੂੰ ਸੁਸਾਇਟੀ ਜਿਹੜੀ ਹੈ, ਜਿਵੇਂ ਜਿਵੇਂ ਹਿੱਸਾ ਵੱਧਦਾ ਹੈ, ਉਵੇਂ ਉਵੇਂ ਉਹ ਸੁਸਾਇਟੀ ਉਹਦੇ ਨਾਲ ਸੇਵਾ ਕਰੇਗੀ, ਉਹਦੀ ਹੈਲਪ ਹੈ। ਸੇਵਾ ਸੁਸਾਇਟੀ ਦਾ ਮਤਲਬ ਕਿ ਹੈਲਪ ਕਰੇਗੀ ਉਹਦੀ। ਇਹ ਕੁਛ ਮੈਂ ਮੋਟੀਆਂ ਮੋਟੀਆਂ ਗੱਲਾਂ ਕੀਤੀਆਂ ਨੇ। ਜੇ ਕੋਈ ਕਿਸੇ ਨੂੰ ਹੋਰ ਪੁੱਛਣਾ ਹੋਵੇ, ਜਾਣਕਾਰੀ ਚਾਹੀਦੀ ਹੋਵੇ, ਬਾਬਾ ਜੀ ਨੇ, ਬਾਬਾ ਜੀ ਇੱਥੇ ਜਿਹੜੇ ਸੇਵਾ ਕਰਦੇ ਆ, ਉਹਨਾਂ ਕੋਲ ਵੀ ਇਹ ਆਪਣੇ ਪਿੱਛੇ ਪੀਰ ਬਲੌਰ ਜੀ ਜਿਹੜੀ ਜਗ੍ਹਾ ਹੈ, ਉੱਥੇ ਵੀ ਸਾਰਿਆਂ ਨੂੰ ਪਤਾ ਹੈ। ਜੇ ਕੋਈ ਨੰਬਰ ਚਾਹੀਦਾ ਹੋਵੇ ਤਾਂ ਮੇਰੇ ਤੋਂ ਨੰਬਰ ਲੈ ਸਕਦਾ ਹੈ। 9872613313 ਮੇਰਾ ਨੰਬਰ ਹੈ, 9872613313। ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ। ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ, ਧੀ ਭੈਣ ਦਾ ਹੈ ਜਾਂ ਕਿਸੇ ਤਰ੍ਹਾਂ ਦਾ ਹੈ, ਥਾਣੇ ਪਠਾਣੇ, ਅਸੀਂ ਕਾਰਡ ਬਣਾ ਕੇ ਦਿੰਦੇ ਹਾਂ। ਜਿਹੜਾ ਸਾਡੀ ਮੈਂਬਰਸ਼ਿਪ ਲੈਂਦਾ ਹੈ, ਉਹ ਸਾਨੂੰ ਫੋਨ ਕਰੇ। ਜੇਕਰ ਨੇੜੇ ਦਾ ਬੰਦਾ ਨਹੀਂ, ਜਿਹੜਾ ਬੰਦਾ ਜਿੱਥੇ ਵੀ ਕਾਰਡ ਹੋਵੇਗਾ, ਉਹ ਕਾਰਡ ਵਿਖਾਏਗਾ। ਜੇਕਰ ਨਹੀਂ ਉਹਦੀ ਅਫਸਰ ਸੁਣਦਾ ਜਾਂ ਕੋਈ ਮੁਲਾਜ਼ਮ ਸੁਣਦਾ, ਉਹਦੇ ਉੱਤੇ ਨੰਬਰ ਲਿਖਿਆ ਹੋਵੇਗਾ, ਸਾਨੂੰ ਫੋਨ ਲਾਵੇ, ਅਸੀਂ ਉਹਦੀ ਹਾਜ਼ਰੀ ਦੇ ਵਿੱਚ ਖੜ੍ਹੇ ਹੋਵਾਂਗੇ। ਉਹਦੇ ਨਾਲ ਹਰ ਤਰ੍ਹਾਂ ਦੀ ਮਦਦ, ਹਰ ਤਰ੍ਹਾਂ ਦੀ ਉਹਦੀ ਜਿਵੇਂ ਦੀ ਵੀ ਹੈਲਪ ਕੀਤੀ ਜਾਏਗੀ, ਅਸੀਂ ਉਹਦੀ ਕਰਾਂਗੇ। ਇੰਨਾ ਕੁਛ ਕਹਿੰਦਾ ਹੋਇਆ ਮੈਂ ਫੇਰ ਇੱਥੋਂ ਵਾਲੀ ਜਿੰਨੀ ਸੰਗਤ ਏ, ਪੀਰ ਮਹਾਰਾਜ ਜੀ ਦੇ ਦਰਬਾਰ ਤੇ ਜਿੰਨੀ ਆਈ ਏ, ਸਾਰਿਆਂ ਨੂੰ ਜੀ ਆਇਆਂ ਕਹਿਣਾ, ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਜਿੰਨੇ ਨੇ, ਇਹਨਾਂ ਦਾ ਖਾਸ ਕਰਕੇ ਮੇਰੇ ਵੀਰ ਗਾਇਕ ਨੇ ਜਿਹੜੇ, ਇਹਨਾਂ ਦਾ ਮੈਂ ਬਹੁਤ ਅਤੀ ਦਿਲੋਂ ਧੰਨਵਾਦੀ ਹਾਂ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।